ਅੱਜ ਆਪਾਂ ਬਣਾਵਾਂਗੇ ਨਾਰੀਅਲ ਦੇ ਲੱਡੂ। ਸਭ ਤੋਂ ਪਹਿਲਾਂ ਆਪਾਂ ਇੱਕ ਚਮਚ ਘਿਓ ਪਾ ਲਵਾਂਗੇ। ਘਿਓ ਨੂੰ ਆਪਾਂ ਹਲਕਾ ਜਿਹਾ ਗਰਮ ਕਰ ਲੈਂਦੇ ਆ। ਘਿਓ ਨੂੰ ਆਪਾਂ ਗਰਮ ਕਰ ਲਿਆ। ਇੱਕ ਕਟੋਰੀ ਆਪਾਂ ਪਾ ਲਵਾਂਗੇ ਨਾਰੀਅਲ ਦਾ ਬਰਾਦਾ। ਨਾਰੀਅਲ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਨਾਰੀਅਲ ਨੂੰ ਆਪਾਂ ਭੁੰਨ ਕੇ ਥੋੜਾ ਜਿਹਾ ਸੌਫਟ ਕਰ ਲਿਆ ਹੈ। ਇੱਕ ਕੱਪ ਆਪਾਂ ਦੁੱਧ ਦਾ ਪਾ ਦੇਵਾਂਗੇ। ਅੱਧਾ ਕੱਪ ਆਪਾਂ ਚੀਨੀ ਦਾ ਪਾ ਦਿੰਦੇ ਆ। ਕੜਛੀ ਆਪਾਂ ਮਿਲਕ ਪਾਊਡਰ ਪਾ ਦੇਵਾਂਗੇ। ਖੰਡ, ਚੀਨੀ, ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਨਾਰੀਅਲ ਨੂੰ ਆਪਾਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣਾ ਦੁੱਧ ਸਾਰਾ ਸੁੱਕ ਨਹੀਂ ਜਾਂਦਾ।